ਦੋ ਲੱਖ ਦਾ ਵੀ ਹੋ ਜਾਂਦਾ ਕਿੱਲੇ ਚੋਂ, ਇਹ ਦੋ ਤੋਂ ਵੱਧ ਵੀ ਹੋ ਜਾਂਦਾ ਜੀ ਬੰਦਾ ਸਾਂਭ ਲੇ। ਇਹ ਝਾੜ ਇਹਦਾ ਦੋ ਸੌ ਕੁਆਟਲ ਹੈ।
ਝਾੜ ਕੀ ਇਹਦਾ?
ਫਲੂਟ ਮੱਖੀ ਦੀ ਹੁੰਦੀ ਹੈ, ਬੰਦਾ ਉਹ ਤੋਂ ਗੌਰ ਰੱਖ ਲੇ, ਇਕੱਲਾ ਬੰਦਾ ਪੇਠੇ ਦੀ ਖੇਤੀ ਦੋ ਕਿੱਲਿਆਂ ਦੀ ਵੀ ਕਰ ਸਕਦਾ, ਕਿੱਲੇ ਤੇ ਸਾਢੇ ਦੋ ਕਿੱਲਿਆਂ ਦੀ ਖੇਤੀ ਕਰ ਸਕਦਾ।
ਠੀਕ ਆ।
ਇਹ ਤੇ ਕੋਈ ਲੇਬਰ ਦਾ ਖਰਚਾ ਹੀ ਨਹੀਂ ਪੈਂਦਾ।
ਠੀਕ ਆ। ਤੁਸੀਂ ਤਾਂ ਲਾਉਣੇ ਰਹਿਣਾ।
ਵੈਰਾਈਟੀ ਤਾਂ ਬਾਈ ਰਾਸੀ ਦਾ ਆ ਗਿਆ, ਬੀ ਐਨ ਆਰ ਦਾ ਆ ਗਿਆ, ਇਹ ਇੰਡੋਸਿਮ ਦਾ ਆ ਗਿਆ, ਸਕਾਟਾ ਦਾ ਆ ਗਿਆ, ਇੰਡੋਸਿਮ ਦਾ ਬਾਈ।
ਠੀਕ ਆ। ਹੂੰ। ਤੁਹਾਡੇ ਕਿਹੜਾ ਲੱਗਿਆ ਵਾ? ਇੰਡੋਸਿਮ ਦਾ ਸਾਰੇ ਹੀ।
ਬਾਈ ਫਰਵਰੀ ਨੂੰ ਕੱਦੂ ਤੇ ਪਰ ਤੋੜੇ ਸੀ ਬਾਈ ਮਾਰਚ ਨੂੰ, ਇੱਕ ਮਹੀਨਾ।
ਬਾਈ ਫਿਰ। ਹਾਂ।
ਹਾਂ, ਮੇਰਾ ਧਿਆਨ ਵੀ ਬਾਈ ਬਾਕੀ ਆਇਆ ਵੀ ਆਪਾਂ ਬਾਹਲੀਆਂ ਜ਼ਹਿਰਾਂ ਕਿਉਂ ਖਵਾਉਣੀਆਂ ਲੋਕਾਂ ਨੂੰ, ਇਹ ਵੀ ਵੈਸੇ ਆਪਣਾ ਇਹ ਧਿਆਨ ਨਹੀਂ ਹੈਗਾ ਵੀ ਆਪਾਂ ਰੇਹ ਸਿੱਟੀ ਜਾਓ, ਵਧਾਈ ਚੱਲੋ ਇਹਨੂੰ।
ਠੀਕ ਆ। ਸਹੀ ਗੱਲ ਆ, ਸਹੀ ਗੱਲ ਆ। ਹੂੰ। ਉਹ ਚੱਪਣ ਕੱਦੂਆਂ ਦੇ ਬਾਰੇ ਗੱਲ ਕਰਕੇ ਹਟੇ ਸੀ ਪਹਿਲਾਂ ਵੀ ਇੰਟਰਵਿਊ 'ਚ, ਤੇ ਬਾਈ ਕਹਿੰਦਾ ਮੇਰੀ ਆਹ ਵੀ ਵੀਡੀਓ ਕਰੋ। ਇਹ ਲਾਈ ਬੈਠਾ ਪੇਠਾ, ਪੇਠੇ ਦਾ ਅੱਧਾ ਕਿੱਲਾ ਲਾਈ ਬੈਠਾ। ਬਾਈ ਨੂੰ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਇਹ ਵੀ ਪੇਠਾ ਲਾਈ ਬੈਠਾ ਅੱਧਾ ਕਿੱਲਾ ਹਨਾ, ਵੀ ਬਹੁਤ ਬੰਦੇ ਘੱਟ ਲਾਉਂਦੇ ਚੱਪਣ ਕੱਦੂ, ਕੱਦੂ ਇਹਨਾਂ ਚੀਜ਼ਾਂ ਲੋਕ ਖੇਤੀ ਕਰਦੇ। ਪੇਠੇ ਵੱਲ ਕਿਵੇਂ ਇੱਧਰ ਕਿਵੇਂ ਮੁੜਨਾ ਹੋਇਆ?
ਪੇਠੇ ਵੱਲ ਤਾਂ ਐਂ ਧਿਆਨ ਆਇਆ ਬਾਈ, ਹੁਣ ਜਿਵੇਂ ਹੁਣ ਲੇਬਰ ਦੀ ਸਮੱਸਿਆ ਥੋੜ੍ਹੀ ਆ ਜਾਂਦੀ ਹੈ ਵੀ ਆਪਾਂ ਪੇਠੇ ਵੱਲ ਵਧੀਏ, ਵੀ ਇਹ ਦੋ ਲੱਖ ਦਾ ਵੀ ਹੋ ਜਾਂਦਾ ਕਿੱਲੇ ਚੋਂ, ਇਹ ਦੋ ਤੋਂ ਵੱਧ ਵੀ ਹੋ ਜਾਂਦਾ ਜੀ ਬੰਦਾ ਸਾਂਭ ਲੇ।
ਹੂੰ। ਠੀਕ ਹੈ।
ਇਹ ਝਾੜ ਇਹਦਾ ਦੋ ਸੌ ਕੁਆਟਲ ਹੈ ਆਮ ਨਾਰਮਲੀ, ਹਾਂ ਵੱਧ ਵੀ ਹੋ ਜਾਂਦਾ ਹੈ।
ਝਾੜ ਕੀ ਇਹਦਾ? ਕਿੱਲੇ ਦਾ। ਠੀਕ ਆ। ਹੂੰ।
ਇੱਕ ਪੇਠੇ ਦੀ ਇਹ ਤਰੀਕਾ ਹੈ ਵੀ ਪੇਠਾ ਤੜਾਈ 'ਚ ਸੌਖਾ ਹੈ।
ਹੂੰ।
ਜੇ ਆਪਾਂ ਨੂੰ ਕੋਈ ਵਿਆਹ ਆ ਗਿਆ, ਪ੍ਰੋਗਰਾਮ ਆ, ਆਪਾਂ ਨਾ ਤੋੜ ਦੋ ਦਿਨ, ਰੇਟ ਮੰਦਾ ਆ ਗਿਆ, ਇਹਨੂੰ ਚਾਰ ਦਿਨ ਨਾ ਤੋੜ, ਵੱਡਾ ਹੋ ਜਾਊਗਾ, ਸਾਂਭ ਲਏਗਾ ਉਹਨੂੰ, ਉਹ ਵੀ ਵਿਕ ਜਾਂਦਾ ਗਾ, ਪਕਾ ਕੇ ਵੀ ਵਿਕ ਜਾਂਦਾ ਇਹ।
ਹੂੰ। ਹੂੰ। ਵੱਡਾ ਉਹ ਵੀ ਵਿਕ ਜਾਂਦਾ, ਇਹ ਇਹ ਪਕਾ ਕੇ ਵੀ ਵਿਕ ਜਾਂਦਾ। ਹੂੰ।
ਤੇ ਦੂਜੇ ਨੰਬਰ ਤੇ ਇਹਨੂੰ ਬਸ ਦੋ ਹੀ ਸਮੱਸਿਆ ਆਉਂਦੀ ਹੈ, ਇੱਕ ਤਾਂ ਫੰਗਸ ਦੀ ਆਉਂਦੀ ਹੈ ਤੇ ਇੱਕ ਇਹਨੂੰ ਫਲੂਟ ਮੱਖੀ ਦੀ ਆਉਂਦੀ ਹੈ।
ਠੀਕ ਹੈ ਜੀ।
ਬੰਦਾ ਉਹ ਤੋਂ ਗੌਰ ਰੱਖ ਲੇ, ਇਕੱਲਾ ਬੰਦਾ ਪੇਠੇ ਦੀ ਖੇਤੀ ਦੋ ਕਿੱਲਿਆਂ ਦੀ ਵੀ ਕਰ ਸਕਦਾ, ਕਿੱਲੇ ਤੇ ਸਾਢੇ ਦੋ ਕਿੱਲਿਆਂ ਦੀ ਖੇਤੀ ਕਰ ਸਕਦਾ।
ਠੀਕ ਆ।
ਇਹ ਤੇ ਕੋਈ ਲੇਬਰ ਦਾ ਖਰਚਾ ਹੀ ਨਹੀਂ ਪੈਂਦਾ।
ਠੀਕ ਆ। ਠੀਕ ਹੈ। ਜਿਵੇਂ ਹਰਦੀਪ ਬਾਬਾ ਇਹ ਇਹ ਦੂ- ਵੱਧ ਦੂਰ ਤੇ ਲਾਇਆ ਹਨਾ, ਠੀਕ ਹੈ। ਕਿੰਨੀ ਦੂਰੀ ਤੇ ਲਾਇਆ ਵਾ ਇਹ ਹੈਗਾ?
ਇਹਦਾ ਬਾਈ ਹੋਊਗਾ ਛੇ ਫੁੱਟ ਦੀ ਦੂਰੀ ਤੇ ਹੈਗਾ, ਹਾਂ ਪੰਜ ਛੇ ਦੀ ਤੇ।
ਛੇ ਫੁੱਟ ਦੀ ਜਗ੍ਹਾ ਤੇ ਲਾਇਆ ਵਾ। ਠੀਕ ਆ।
ਇਹ ਬੱਲਾਂ ਬਹੁਤ ਫੈਲ ਜਾਂਦੀਆਂ ਬਾਈ।
ਠੀਕ ਆ। ਅਰਦੀਪ ਪਹਿਲਾਂ ਆਪਾਂ ਪਹਿਲਾਂ ਕਿੰਨਾ ਕੁ ਲਾਉਂਦੇ ਹੁੰਦੇ ਸੀ ਕਿ ਜਿਵੇਂ ਕਨਾਲ ਕੁ ਲਾਉਂਦੇ ਸੀ, ਉਹਦਾ ਰੇਟ ਆਪਾਂ ਨੂੰ ਵਧੀਆ ਮਿਲਿਆ ਹਨਾ, ਸੌਖਾ ਲੱਗਿਆ।
ਹਾਂ, ਪਹਿਲਾਂ ਬਾਈ ਕਨਾਲ ਕੀ ਲਾਉਂਦੇ ਹੁੰਦੇ ਸੀ। ਹਾਂ ਹਾਂ, ਰੇਟ ਵਧੀਆ ਹੁੰਦਾ, ਜੇ ਨਾ ਤੋੜ ਕੇ ਜਾਂਦੇ ਖੜਾ ਰਹਿੰਦਾ ਤਾਂ ਵੀ ਨਹੀਂ ਕੋਈ ਚੱਕਰ ਸੀਗਾ।
ਠੀਕ ਆ। ਠੀਕ ਆ।
ਤੇ ਬਾਕੀ ਇਹਨੂੰ ਗੇਤਾ ਲਾ ਲੇ ਜਿੰਨਾ, ਇਹ ਵਧੀਆ ਕਮਾਈ ਹੈ ਇਹਦੀ।
ਹੂੰ।
ਇਹਦੀ ਸਾਂਭ ਸੰਭਾਲ ਵੀ ਇੰਨੀ ਕੋਈ ਬਾਹਲੀ ਨਹੀਂ ਹੈਗੀ।
ਠੀਕ ਆ। ਤੇ ਜੇ ਇਹਦੀ ਵੈਰਾਈਟੀਆਂ ਦੀ ਗੱਲ ਕਰੀਏ ਹਰਦੀਪ, ਤੁਸੀਂ ਤਾਂ ਲਾਉਣੇ ਰਹਿਣਾ।
ਵੈਰਾਈਟੀ ਤਾਂ ਬਾਈ ਰਾਸੀ ਦਾ ਆ ਗਿਆ, ਬੀ ਐਨ ਆਰ ਦਾ ਆ ਗਿਆ, ਇਹ ਇੰਡੋਸਿਮ ਦਾ ਆ ਗਿਆ, ਸਕਾਟਾ ਦਾ ਆ ਗਿਆ, ਇੰਡੋਸਿਮ ਦਾ ਬਾਈ, ਸਾਰਾ ਇੰਡੋਸਿਮ ਦਾ ਅੱਧਾ ਕਿੱਲਾ ਲਾ।
ਠੀਕ ਆ। ਹੂੰ। ਤੁਹਾਡੇ ਕਿਹੜਾ ਲੱਗਿਆ ਵਾ? ਇੰਡੋਸਿਮ ਦਾ, ਸਾਰੇ ਇੰਡੋਸਿਮ ਦਾ ਲੱਗਿਆ ਵਾ। ਠੀਕ ਹੈ। ਇਹਦਾ ਵੀ ਕਿੰਨਾ ਕੁ ਮਹਿੰਗਾ ਪੈਂਦਾ ਇਹਦੇ? ਜੇ ਆਪਾਂ ਕਿੱਲੇ ਦੀ ਗੱਲ ਕਰੀਏ, ਕੋਈ ਬੰਦੇ ਨੇ ਕਿੱਲਾ ਲਾਉਣਾ, ਕਿੰਨੇ ਕੁ ਦਾ ਵੀ ਪੈ ਜਾਣਾ?
ਵੀ ਤਾਂ ਬਈ ਇਹਦਾ ਮੈਨੂੰ ਲੱਗਦੀ ਹੈ ਪੈਂਦਾ ਹੋਊਗਾ ਇਹ ਤਿੰਨ ਸੌ ਦੀ ਥੈਲੀ ਹੁੰਦੀ ਹੈ, ਪੰਜਾਹ ਗ੍ਰਾਮ ਦੀ ਆਉਂਦੀ ਹੈ।
ਹਾਂ, ਕਿਸ ਕਿੱਲੇ 'ਚ ਪੰਜਾਹ ਗ੍ਰਾਮ ਦੀ।
ਹਾਂ,
ਠੀਕ ਹੈ। ਤੇ ਕਿ- ਆਪਣੇ ਕਿੰਨਾ ਕੁ ਪੈ ਗਿਆ ਵੀ ਲਾਇਆ ਕੋਈ ਆਈਡੀਆ?
ਬਸ ਚਾਰ ਤਿੰਨ ਵੱਟਾਂ ਤੇ ਇੱਕ ਥੈਲੀ ਲੱਗੀ ਹੈ ਬਈ ਮੇਰੇ, ਤੇ ਦਸ ਵੱਟਾਂ।
ਤਿੰਨ ਵੱਟਾਂ ਤੇ ਦਸ ਵੱਟਾਂ ਦੇ, ਤਿੰਨ ਵੱਟਾਂ ਤੇ ਇੱਕ ਥੈਲੀ।
ਹਾਂ ਹਾਂ
ਠੀਕ ਹੈ, ਮਤਲਬ ਤਿੰਨ ਕੁ ਥੈਲੀਆਂ ਲੱਗੀਆਂ, ਮਤਲਬ ਹਜ਼ਾਰ ਕੁ ਰੁਪਈਏ, ਪੰਦਰਾਂ ਕੁ ਸੌ ਦਾ ਵੀ ਬਣਦਾ ਸਾਰਾ ਹਨਾ।
ਹਾਂ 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 ਨਹੀਂ, ਤਿੰਨ ਵੱਟਾਂ ਤੇ ਸੌ ਗ੍ਰਾਮ ਵੀ ਲੱਗਿਆ, ਸੌ ਗ੍ਰਾਮ
ਠੀਕ ਹੈ। ਤਿੰਨ ਵਟਾਂ ਅੱਛਾ ਸੌ ਗ੍ਰਾਮ ਵੀ ਕੋਈ ਬਾਹਲਾ ਮਹਿੰਗਾ ਨਹੀਂ ਹੈਗਾ, ਮੰਨ ਲਾ ਵੱਧ ਤੋਂ ਵੱਧ ਯਾਰ ਤਿੰਨ ਕੁ ਹਜ਼ਾਰ ਰੁਪਈਏ ਦਾ ਵੀ ਪੈਂਦਾ ਉਹ ਕਿੱਲੇ ਦਾ।
ਨਾ, ਬੜਾ ਮਹਿੰਗਾ ਨਹੀਂ। ਹਾਂ ਹਾਂ ਹਾਂ,
ਚਲ ਸਾਂਭ ਸੰਭਾਈ ਤਾਂ ਕਰਨੀ ਆ। ਤੇ ਇਹ ਕਦੋਂ ਫਲ ਦੇ ਜੂਰ ਦੀ ਫਿਰ
ਇਹ ਫਲ ਬਾਈ ਬਸ ਅਗੇਤੇ ਹੁਣ ਘੱਟੋ ਘੱਟ ਜੇ ਠੰਡ ਦੇ ਹਿਸਾਬ ਨਾਲ, ਠੰਡ ਤੇ ਡਿਪੈਂਡ ਕਰਦਾ।
ਤੇਰੇ ਹਿਸਾਬ ਨਾਲ ਕਦੋਂ ਤੱਕ? ਹੂੰ।
ਜਦੋਂ ਠੰਡ ਪਰ ਵਾਂਗੂ ਪੈ ਗਈ, ਪਹਿਲਾਂ ਪਰਾਤਾ ਤੋੜੇ ਸੀ ਅਸੀਂ ਬਾਈ ਫਰਵਰੀ ਨੂੰ ਕੱਦੂ, ਤੇ ਪਰ ਤੋੜੇ ਸੀ ਬਾਈ ਮਾਰਚ ਨੂੰ, ਇੱਕ ਮਹੀਨਾ ਲੇਟ ਪੈ ਗਏ ਸੀਗੇ।
ਹੂੰ। ਬਾਈ ਫਿਰ। ਹਾਂ, ਮੰਨ ਲਾ ਦੂਜੇ ਕੱਦੂਆਂ ਦੇ ਬਰਾਬਰ ਜੇ ਆ ਜਾਊ ਹਨਾ।
ਕੱਦੂਆਂ ਦੇ ਨਾਲ ਹੀ ਆਉਂਦਾ।
ਊਂ ਤਾਂ ਇਹ ਜੇ ਰੁੱਤ ਸਿਰ ਲੱਗਿਆ ਹੋਵੇ ਤਾਂ ਫਲ ਉਹਨਾਂ ਨੂੰ ਪਹਿਲਾਂ ਚੱਕਦਾ, ਪਰ ਹੁਣ ਠੰਡ 'ਚ ਮੰਨ ਲਓ ਮੌਸਮ ਦੇ ਕਰਕੇ ਹਨਾ।
ਹਾਂ ਹਾਂ ਬਾਈ, ਜਿਹਨਾਂ ਤਾਂ ਹੁਣ ਮਾੜਾ ਜ਼ਿਆਦਾ ਆਪਦੀ ਰੇਹ ਸਪਰੇਅ ਕਰਕੇ ਜ਼ਿਆਦਾ ਕਰਨਾ, ਉਨੀ ਤਿਆਰ ਜ਼ਿਆਦਾ ਛੇਤੀ ਹੁੰਦਾ।
ਹੂੰ, ਫਿਰ ਤੇਰੇ ਕੋਲੇ ਸਬਜ਼ੀ ਸਬਜ਼ੀ ਜ਼ਿਆਦੇ ਆ, ਸਬਜ਼ੀ ਵੀ ਜ਼ਿਆਦਾ ਹੋਵੇ, ਸਾਂਭ ਵੀ ਉਨੀ ਹੁੰਦੀ ਨੀ ਗੀ।
ਕੋਈ ਵੀ ਚੀਜ਼ ਆ, ਆਪਾਂ ਥੋੜ੍ਹੀ ਜਿਹੀ ਰੇਹ ਘੱਟ ਕਰਦੇ ਹਾਂ, ਜ਼ਿਆਦਾ ਸਬਜ਼ੀਆਂ। ਹਾਂ ਹਾਂ, ਮੇਰਾ ਧਿਆਨ ਵੀ ਬਾਈ ਬਾਕੀ ਆਇਆ ਵੀ ਆਪਾਂ ਬਾਹਲੀਆਂ ਜ਼ਹਿਰਾਂ ਕਿਉਂ ਖਵਾਉਣੀਆਂ ਲੋਕਾਂ ਨੂੰ, ਇਹ ਵੀ ਵੈਸੇ ਆਪਣਾ ਇਹ ਧਿਆਨ ਨਹੀਂ ਹੈਗਾ ਵੀ ਆਪਾਂ ਰੇਹ ਸਿੱਟੀ ਜਾਓ, ਵਧਾਈ ਚੱਲੋ ਇਹਨੂੰ, ਉਹ ਕੰਮ ਨਹੀਂ ਹੈਗਾ।
ਠੀਕ ਆ, ਤੇ ਸਹੀ ਗੱਲ ਆ, ਸਹੀ ਗੱਲ ਆ। ਹੂੰ, ਜੇ ਆਪਾਂ ਜ਼ਿਆਦਾ ਫਰਟੀਲਾਈਜ਼ਰ ਦੇਵਾਂ ਫਿਰ ਉਨੀ ਬਿਮਾਰੀ ਵੀ ਇਹਨੂੰ ਵੱਧ ਆਉਂਦੀ ਆ।
ਹਾਂ ਹਾਂ, ਉਹ ਮਗਰੋਂ ਜਾ ਕੇ ਫਿਰ ਉਹ ਹੋ ਜਾਂਦਾ।
ਠੀਕ ਆ, ਤੇਲਾ ਵਗੈਰਾ ਵੀ ਜ਼ਿਆਦਾ ਆਉਂਦਾ।
ਹਾਂ, ਇਹ ਚੀਜ਼ ਹੈ।
ਠੀਕ ਆ, ਹੋਰ ਕੋਈ ਇਹਦੇ ਬਾਰੇ ਜਾਣਕਾਰੀ ਇਹਦੇ ਬਾਰੇ ਵੀ ਫੁੱਟ ਫੁੱਟ ਬਾਏ ਫੁੱਟ ਤੇ?
ਬਸ ਹੋਰ ਤਾਂ ਬਾਈ ਕੋਈ ਜਾਣਕਾਰੀ ਨਹੀਂ, ਬਸ ਇਹਦੇ ਫੰਗਸ ਜ਼ਰੂਰ ਪੈਂਦੀ ਹੈ।
ਹੂੰ,
ਫੁੱਟ ਤੋਂ ਡੇਢ ਫੁੱਟ ਤੇ ਲੱਗਿਆ ਹੋਇਆ ਬੈਠਾ, ਇਹ ਮੈਥੋਂ ਥੋੜ੍ਹਾ ਨੇੜੇ ਲੱਗ ਗਿਆ।
ਠੀਕ ਠੀਕ ਆ।
ਹਾਂ,
ਤੇ ਇਹਦੀ ਵੀ ਜੇ ਕਿਸੇ ਨੇ ਕਣਕ ਵਾਲੇ ਵਾਹਣ ਚਲਾਉਣਾ ਹੋਵੇ, ਜਿਵੇਂ ਆਪਾਂ ਕਣਕ ਦੇ ਵੱਢ ਚਲਾਉਣਾ ਹੋਵੇ, ਉਹਦੇ ਵੀ ਰੇਟ ਚੰਗਾ ਮਿਲ ਜਾਂਦਾ।
ਉਦੋਂ ਮਿਲ ਜਾਂਦਾ ਬਾਈ, ਵਿਹਲੇ ਦਾ ਚੰਗਾ ਇਹ।
ਹੂੰ, ਜਿਵੇਂ ਆਪਾਂ ਮੂੰਗੀ ਲਾਉਣੇ ਆ, ਜਿਵੇਂ ਉਹ ਮੂੰਗੀ ਵਾਂਗੂ ਲਾਉਣਾ ਹੋਵੇ, ਉਹਦੇ ਜੀਰੀ ਵੀ ਲੱਗ ਸਕਦੀ ਇਹਦੇ ਵਾਹਣ 'ਚ ਨਹੀਂ?
ਬਾਕੀ ਆਪਾਂ ਲਾਇਆ ਨਹੀਂ ਐਤਕੀ, ਦੇਖ ਲਾਂਗੇ ਲਾ ਕੇ। ਹਾਂ ਹਾਂ, ਮੂੰਗੀ ਨਾਲ ਤਾਂ ਮੂਹਰੇ ਹੈ। ਨਹੀਂ ਨਹੀਂ, ਮੂੰਗੀ ਨਾਲ ਜੀਰੀ ਲੱਗ ਸਕਦੀ ਹੈ ਬਾਈ।
ਕਿਉਂਕਿ ਜਿਵੇਂ ਤੁਸੀਂ ਕਹਿੰਦੇ ਵੀ ਪਕਾ ਕੇ ਵੀ ਤੋੜਨਾ ਹੋਵੇ, ਜੇ ਰੇਟ ਚੰਗਾ ਹੋਵੇ ਰੱਖ ਲੈ।
ਜੀਰੀ ਲਾਓ, ਨਹੀਂ ਪੇਠਾ ਲਾ ਕੇ ਤਾਂ ਗੋਭੀ ਲਾਓ ਉਹ ਤੋਂ ਬਾਅਦ ਬਾਈ, ਗੋਭੀ ਖੇਤੀ ਦੀ ਕਮਾਈ ਹੈ।
ਹੂੰ ਹੂੰ,
ਐਤਕੀ ਚਾਰ ਪੰਜ ਲੱਖ ਤੇ ਕਿੱਲਾ ਵਗ ਗਿਆ।
ਠੀਕ ਹੈ। ਗੋਭੀ ਵਾਲੀ ਵੀ ਕਰਦੇ ਆ ਗੱਲਬਾਤ।
ਹਾਂ,
ਤੇ ਪੇਠੇ ਦੀ ਜਾਣਕਾਰੀ ਦੇਣੀ ਸੀ ਦੋਸਤੋ ਤੁਹਾਨੂੰ। ਤੇ ਚੰਗੀ ਖੇਤੀ ਆ, ਸੌਖੀ ਖੇਤੀ ਆ, ਠੀਕ ਹੈ, ਸਾਰਿਆਂ ਨਾਲੋਂ ਸਸਤੀ ਖੇਤੀ ਹੈਗੀ ਤੇ ਪੈਸਾ ਇਹਦੇ 'ਚ ਵੀ ਚੰਗਾ ਬਣਦਾ। ਇੱਕ ਬੰਦਾ ਸਾਂਭਦਾ ਹੁੰਦਾ, ਜਿਵੇਂ ਬਾਈ ਨੇ ਦੱਸਿਆ ਕਿੱਲਾ।
ਇੱਕ ਬੰਦਾ ਬਾਈ ਆਰਾਮ ਨਾਲ ਸਾਂਭ ਸਕਦਾ, ਦੋ ਕਿੱਲੇ ਵੀ ਸਾਂਭ ਸਕਦਾ ਹੈ ਇੱਕ ਬੰਦਾ।
ਹਾਂ, ਪੇਠ ਕਿਉਂਕਿ ਤਲਾਈ ਵੇਲੇ ਜੇ ਤਲਾਉਣ ਤੁਹਾਨੂੰ ਲੋੜ।
ਤੋੜਨਾ ਬਾਈ ਇਹ ਕਰਦਾ ਦਾਤੀ ਚੱਕ ਕੇ, ਇੱਕ ਦਾਤੀ ਮਾਰਦਾ ਇਹ ਛੱਡਦਾ ਆ, ਉਦੋਂ ਬਾਅਦ ਮਗਰੋਂ ਗ੍ਰੇਡ ਨਾਲ ਭਰਦਾ ਆ
ਹੂੰ, ਕਿਉਂਕਿ ਇਹ ਕਿਲੋ ਤੋਂ ਲਾ ਕੇ ਪੰਜ ਪੰਜ ਕਿਲੋ ਤੱਕ ਹੋ ਜਾਂਦਾ ਪੀਸ, ਉਹ ਤੁਹਾਨੂੰ ਰੇਟ ਮਾਰਕੀਟ ਦੇ ਹਿਸਾਬ ਨਾਲ ਪਕਾ ਕੇ ਵੇਚ ਸਕਦਾ। ਤੇ ਵਾਹਣ ਦੀ ਤਿਆਰੀ ਦੀ ਗੱਲ ਕਰੀਏ ਹਨਾ, ਚਲ ਬੈੱਡ ਪਾ ਲੇ ਜਾਂ ਕੋਈ ਕਿਵੇਂ ਵੀ ਲਾ ਲੇ, ਪਰ ਡਿਸਟੈਂਸ ਰੱਖ ਲੇ ਛੇ ਫੁੱਟ ਦਾ, ਠੀਕ ਹੈ, ਇੰਨਾ ਕੀ ਕਵਰ ਕਵਰ ਕਰ ਜਾਂਦਾ। ਠੀਕ ਹੈ, ਜੇ ਵਾਹਣ ਦੀ ਤਿਆਰੀ ਇਹਦੀ ਕਿਵੇਂ ਕੀ ਕਰਨੀ ਆਪਾਂ?
ਬਾਈ। ਇਹਨੂੰ ਫਲੂਟ ਆਉਂਦਾ ਬਹੁਤ।
ਹੂੰ ਹੂੰ ਹਾਂ,
ਇਹ ਹੋਇਆ ਕੱਦੂ ਹੋਇਆ, ਤੋਰੀ ਹੋਈ, ਇਹਨੂੰ ਜ਼ਿਆਦਾ ਕੈਲਸ਼ੀਅਮ ਤੇ ਪਟਾਸ ਤੇ ਡੀਏਪੀ ਦਾ ਪਾਉਣੀ ਪਾਉਣੀ।
ਠੀਕ ਹੈ। ਹੂੰ, ਤੂੰ ਕੀ ਪਾਇਆ ਥੱਲੇ? ਕੀ ਕੁਛ ਪਾਇਆ ਥੱਲੇ?
ਮੈਂ ਡੀਏਪੀ ਦਾ ਗੱਟਾ ਪਾਇਆ। ਹਾਂ, ਤੇ ਮੰਨ ਲਾ ਵੀ ਗੱਟਾ ਪਟਾਸ ਦਾ ਕਿੱਲੇ ਦੇ ਹਿਸਾਬ ਨਾਲ, ਅੱਧੇ ਕਿੱਲੇ ਦੇ ਹਿਸਾਬ ਨਾਲ ਨਹੀਂ, ਮੈਂ ਕਿੱਲੇ ਦੇ ਹਿਸਾਬ ਨਾਲ ਸਾਰੇ ਚ ਪਾਇਆ।
ਠੀਕ ਹੈ। ਕੈਲਸ਼ੀਅਮ ਵੀ ਪਾਇਆ ਕਿੱਲੇ ਦਾ, ਉਹਦਾ ਫਿਰ ਤੂੰ ਸਾਰੀ ਸਬਜ਼ੀ ਚ ਪਾ।
ਹਾਂ, ਵਿੱਚ ਕੱਦੂਆਂ ਵਿੱਚ, ਤੋਰੀ ਚ।
ਹੂੰ, ਇਹ ਚ ਹੋ ਗਿਆ ਡੀਏਪੀ ਗੱਟਾ ਕਿੱਲੇ ਦਾ, ਗੱਟਾ ਪਟਾਸ ਦਾ, ਕੈਲਸ਼ੀਅਮ
ਹਾਂ, ਗੱਟਾ ਪਟਾਸ ਦਾ ਕੈਲਸ਼ੀਅਮ ਪਾਇਆ ਬਾਈ ਇਹ 'ਚ ਮੈਂ ਪੱਚੀ ਕਿਲੋ, ਬਾਕੀ ਬਾਕੀ ਹੁਣ ਪਊਗਾ ਇਹ 'ਚ ਪੱਚੀ ਕਿਲੋ ਕੈਲਸ਼ੀਅਮ ਪਊਗਾ, ਡੀਏਪੀ ਪਊਗੀ।
ਪੱਚੀ ਕਿਲੋ ਕੈਲਸ਼ੀਅਮ। ਠੀਕ ਹੈ। ਯੂਰੀਆ ਪਾਈ ਥੱਲੇ।
ਨਹੀਂ, ਯੂਰੀਆ ਨਹੀਂ ਪਾਈ।
ਤੇ ਹੁਣ ਹੁਣ ਇਹਨੂੰ ਕੀ ਕੁਛ ਦਿਓਗੇ?
ਯੂਰੀਆ ਦਾ ਐਡਾ ਸਬਜ਼ੀ 'ਚ ਰੋਲ ਨਹੀਂ ਹੁੰਦਾ।
ਠੀਕ ਹੈ,
ਯੂਰੀਆ ਕਾ ਕਹਿ ਦਿੰਦੇ ਆ ਵੀ ਯੂਰੀਆ ਵਾਲੀ ਛੱਡਦਾ, ਯੂਰੀਆ ਇਹ 'ਚ ਰੋਲ ਨਹੀਂ ਹੁੰਦਾ।
ਜ਼ਿਆਦਾ ਰੋਲ ਪਟਾਸ ਦਾ ਹੀ ਹੁੰਦਾ, ਕੈਲਸ਼ੀਅਮ ਦਾ ਹੁੰਦਾ।
ਜ਼ਿਆਦਾ ਪਟਾਸ ਦਾ ਹੁੰਦਾ, ਕੈਲਸ਼ੀਅਮ ਦਾ ਹੁੰਦਾ ਤੇ ਉੱਤੇ ਬੋਰ ਦੀ ਸਪਰੇਅ ਦਾ ਹੁੰਦਾ।
ਹੂੰ
ਕੈਲਸ਼ੀਅਮ ਸਪਰੇਹਾਂ ਵੀ ਹੁੰਦੀਆਂ, ਤਾਕਤ ਵਾਲੀ ਚੀਜ਼ ਮਿਲ ਭਾਲਦਾ ਇਹ ਜ਼ਿਆਦਾ।
ਹੂੰ, ਜਿਵੇਂ ਹੁਣ ਇਹਦੀ ਆਪਾਂ ਗੜਾਈ ਕਰੀ ਜਾਂਦੇ ਹਾਂ ਹਨਾ, ਉਧਰ ਬਾਪੂ ਰੇ ਲੱਗੇ ਵੀ ਪਏ ਆ, ਆਪ ਦਾ ਪਰਿਵਾਰ ਹੀ ਸਾਰਾ, ਬਾਈ ਦਾ ਭਰਾ ਹੈਗਾ, ਆਪ ਹੀ ਤਕਰੀਬਨ ਆਪ ਹੀ ਲੇਬਰ ਦਾ ਕੰਮ ਆਪ ਹੀ ਕਰਦੇ ਆ, ਦਿਹਾੜੀ ਪਾਉਂਦੇ ਨਹੀਂ।
ਹੂੰ
ਇਹਨੂੰ ਹੁਣ ਗੜਾਈ ਕਰਕੇ ਹੁਣ ਇਹਦੇ 'ਚ ਕੋਈ ਪਾਵਾਂਗੇ ਆਪਾਂ ਫਰਟੀਲਾਈਜ਼ਰ?
ਗੜਾਈ ਕਰਕੇ ਬਾਈ ਉਦੋਂ ਬਾਅਦ ਦੋ ਦਿਨਾਂ ਬਾਅਦ ਆ ਗਿਆ, ਦੁਬਾਰੇ ਗੜਾਈ ਹੋਊਗੀ ਫੇਰ ਇਹਦੀ, ਫੇਰ ਗੁੱਡ ਕੇ ਸਮਾਰ ਕੇ ਫਿਰ ਇਹਦੇ ਨਾਲ ਡੀਏਪੀ ਸਿੱਟ ਕੇ ਤੇ ਫਿਰ ਦੋਨਾਂ ਪਾਸੇ ਮਿੱਟੀ ਚੜਾਉਣੀ ਪਊਗੀ।
ਠੀਕ ਆ। ਹੂੰ ਹੂੰ, ਦੋਨਾਂ ਪਾਸੇ ਮਿੱਟੀ ਲਾ ਦਾਂ।
ਹਾਂ, ਮਿੱਟੀ ਚੜਾ ਕੇ ਉਦੋਂ ਬਾਅਦ ਜਦੋਂ ਇਹ ਪਾਣੀ ਮੰਗਣ ਲੱਗਾ ਉਦੋਂ ਪਾਣੀ ਲਾਉਣਾ ਪਊ ਇਹਨੂੰ।
ਠੀਕ ਆ, ਚਲੋ ਚੰਗੀ ਚੰਗੀ ਗੱਲ ਆ ਬਈ, ਮਿਹਨਤ ਕਰੋ, ਸਬਜ਼ੀਆਂ ਦੀ ਖੇਤੀ ਵੱਲ ਆਓ।
ਆਹ ਚੀਜ਼ ਹੈ। ਇਹ ਸਾਡਾ ਬਾਪੂ ਬਹੁਤ ਤਕੜਾ ਬਾਈ, ਸੱਤਰ ਬਹੱਤਰ ਸਾਲ ਦਾ ਹੋ ਗਿਆ, ਮੇਰੇ ਨਾਲੋਂ ਵੀ ਤਕੜਾ ਹੈ, ਜਿਹੜਾ ਸਾਂਭੀ ਜਾਂਦਾ।
ਹੂੰ, ਬਾਪੂ ਨੂੰ ਵੱਧ ਦੱਬੀ ਫਿਰਦੇ ਹੋ ਨਾ ਤੁਸੀਂ?
ਨਹੀਂ, ਬਹੁਤ ਵੱਧ ਨਹੀਂ ਦੱਬਦੇ, ਉਹ ਟਿਕਦਾ ਨੀ ਗਾ।
ਅੱਛਾ, ਕੋਈ ਪੁਰਾਣੇ ਬੰਦੇ ਦਾ ਕੰਮ ਕੀਤਾ ਹੋਇਆ।
ਹੂੰ, ਪੁਰਾਣੇ ਬੰਦੇ ਦਾ ਮੈਂ ਤਾਂ ਦਿਹਾੜੀਆਂ ਲੈ ਕੇ ਆਇਆ ਵੱਲੋਂ ਵੱਲੀ,
ਚੱਲ ਦੋਸਤੋ, ਮਾੜਾ ਜਿਹਾ ਬਾਪੂ ਦਾ ਵੀ ਰਿਵਿਊ ਲਵਾਂਗੇ, ਜੇ ਉਹਨਾਂ ਨੇ ਵੀਡੀਓ ਕਰਾਈ ਤਾਂ ਉਹ ਵੀ ਵਿੱਚ ਐਡ ਕਰ ਦਾਂਗੇ। ਤੇ ਵੀਡੀਓ ਦੇਖਣ ਲਈ ਧੰਨਵਾਦ।
ਤਕੜਾ ਬਹੁਤ ਹੈ।